ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਸੇਵਾ ਏਕ ਨ ਜਾਣਸੇ ਅਵਰੇ, ਪਰਪੰਚ ਬਿਆਧੇ ਤਿਆਗੈ ਕਵਰੇ। ਭਾਇ ਮਿਲੈ ਸਚੁ ਸਾਚੈ ਸਾਚੁ ਰੇ। ਐਸਾ ਰਾਮ ਭਗਤ ਜਨ ਹੋਈ। ਹਰਿ ਗੁਣ ਗਾਏ ਮਿਲੈ ਮਲ ਧੋਈ। ਰਹਾਉ। ਊਂਧੋ ਕਵਲ ਸਗਲ ਸੰਸਾਰੈ, ਦੁਰਮਤਿ ਅਗਨਿ ਜਗਤ ਪਰਜਾਰੈ। ਸੋ ਉਬਰੈ ਗੁਰ ਸ਼ਬਦ ਵਿਚਾਰੈ। ਭ੍ਰਿੰਗ ਪਤੰਗ ਕੁੰਚਰ ਅਰੁ ਮੀਨਾ, ਮਿਰਗੁ ਮਰੈ ਸਹੇ ਆਪੁਨਾ ਕੀਨਾ। ਤ੍ਰਿਸ਼ਨਾ ਰਾਚੇ ਤਾਤੁ ਨਹੀਂ ਬੀਨਾ। ਕਾਮ ਚਿਤੈ ਕਾਮਣੇ ਹਿਤਕਾਰੀ, ਕ੍ਰੋਧ ਬਿਨਾਸੈ ਸਗਲ ਵਿਕਾਰੀ। ਪਾਤੇ ਮਾਤੇ ਖੋਵ ਹੈ ਨਾਮ ਵਿਸਾਰੀ। ਪਰ ਘਰੇ ਚੀਤ ਮਨਮੁਖੇ ਡੋਲਾਏ, ਗਲੇ ਜੇਵਰੀ ਧੰਧੈ ਲਪਟਾਏ। ਗੁਰਮੁਖੇ ਛੂਟਸੇ ਹਰਿ ਗੁਣ ਗਾਏ। ਜਿਉ ਤਨੁ ਵਿਧਵਾ ਪਰ ਕਉ ਦੇਈ, ਕਾਮੇ ਦਾਮੇ ਚਿਤ ਪਰਵਸੇ ਸੇਈ। ਬਿਨੁ ਪਿਰ ਤ੍ਰਿਪਤ ਨ ਕਬਹੂੰ ਹੋਈ। ਪੜੇ ਪੜੇ ਪੋਥੀ ਸਿਮਰਿਤ ਪਾਠਾ, ਵੇਦ ਪੁਰਾਣ ਪੜੈ ਸੁਣੇ ਥਾਟਾ। ਬਿਨੁ ਰਸ ਰਾਤੇ ਮਨੁ ਬਹੁ ਨਾਟਾ।
ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ, ਜਿਉ ਮੀਨਾ ਜਲ ਮਾਹੇ ਉਲਾਸਾ। ਨਾਨਕ ਹਰਿ ਰਸ ਪੀ ਤ੍ਰਿਪਤਾਸਾ। ਗਉੜੀ ਮਹੱਲਾ ਪਹਿਲਾ। ਹਾਠ ਕਰ ਮਰੈ ਨ ਲੇਖੈ ਪਾਵੈ, ਵੇਸ ਕਰੈ ਬਹ ਭਸਮ ਲਗਾਵੈ। ਨਾਮ ਬਿਸਾਰੇ ਬਹਰੇ ਪਛੁਤਾਵੈ। ਤੂੰ ਮਨੇ ਹਰਿ ਜੀਉ ਤੂੰ ਮਨੇ ਸੂਖ, ਨਾਮ ਬਿਸਾਰੇ ਸਹੇ ਜਮ ਦੂਖ। ਰਹਾਉ। ਚੋਆ ਚੰਦਨ ਅਗਰ ਕਪੂਰੇ, ਮਾਇਆ ਮਗਨ ਪਰਮ ਪਦ ਦੂਰੇ। ਨਾਮੇ ਬਿਸਾਰਿਐ ਸਭੁ ਕੂੜੋ ਕੂਰੇ, ਨੇਜੇ ਵਾਜੇ ਤਖਤੇ ਸਲਾਮ। ਅਧਿਕੀ ਤ੍ਰਿਸ਼ਨਾ ਵਿਆਪੈ ਕਾਮ, ਬਿਨੁ ਹਰਿ ਜਾਚੇ ਭਗਤੇ ਨ ਨਾਮ। ਵਾਦੇ ਅਹੰਕਾਰੇ ਨਾਹੀ ਪ੍ਰਭ ਮੇਲਾ, ਮਨੁ ਦੇ ਪਾਵ ਨਾਮ ਸੁਹੇਲਾ। ਦੂਜੈ ਪਾਏ ਅਗਿਆਨ ਦੁਹੇਲਾ। ਬਿਨੁ ਦਮ ਕੇ ਸੌਦਾ ਨਹੀਂ ਹਾਟ, ਬਿਨੁ ਬੋਹਿਥ ਸਾਗਰ ਨਹੀਂ ਵਾਟ। ਬਿਨੁ ਗੁਰ ਸੇਵੇ ਘਾਟੇ ਘਾਟੇ, ਤਿਸ ਕਉ ਵਾਹੋ ਵਾਹੋ ਜੇ ਵਾਟ ਦਿਖਾਵੈ। ਤਿਸ ਕਉ ਵਾਹੋ ਵਾਹੋ ਜੇ ਸ਼ਬਦ ਸੁਣਾਵੈ। ਤਿਸ ਕਉ ਵਾਹੋ ਵਾਹੋ ਜੇ ਮੇਲੇ ਮਿਲਾਵੈ।
ਵਾਹੋ ਵਾਹੋ ਤਿਸ ਕਉ ਜਿਸ ਕਾ ਇਹੋ ਜੀਉ, ਗੁਰ ਸਬਦੀ ਮਾਥੇ ਅੰਮ੍ਰਿਤ ਪੀਓ। ਨਾਮ ਵਡਾਈ ਤੁਧ ਭਾਣੈ ਦੀਓ, ਨਾਮ ਬਿਨਾ ਕਿਉ ਜੀਵਾ ਮਾਏ। ਅਨਦਿਨੋ ਜਪਤ ਰਹਾਉ ਤੇਰੀ ਸਰਣਾਏ। ਨਾਨਕ ਨਾਮੇ ਰਤੇ ਪਾਤੇ ਪਾਏ। ਗਉੜੀ ਮਹੱਲਾ ਪਹਿਲਾ। ਹਉ ਮੈਂ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖੇ ਭਗਤੇ ਵਿਰਲੇ ਮਨੁ ਮਾਨਿਆ। ਹਉ ਹਉ ਕਰਤ ਨਹੀਂ ਸਚੁ ਪਾਈਐ, ਹਉ ਮੈਂ ਜਾਏ ਪਰਮ ਪਦ ਪਾਈਐ। ਰਹਾਉ। ਹਉ ਮੈਂ ਕਰੇ ਰਾਜੇ ਬਹੁ ਧਾਵ ਹੇ, ਹਉ ਮੈਂ ਖਪ ਹੇ ਜਨਮੇ ਮਰੇ ਆਵ ਹੇ। ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ, ਚੰਚਲ ਮਤਿ ਤਿਆਗੈ ਪੰਚ ਸੰਘਾਰੈ। ਅੰਤਰੇ ਸਾਚੁ ਸਹਜ ਕਰ ਆਵ ਰਾਜਨ ਨੂੰ ਜਾਣੇ ਪਰਮ ਗਤਿ ਪਾਵ ਸਾਚੁ ਕਰਨੀ ਗੁਰ ਭਰਮ ਚੁਕਾਵੈ, ਨਿਰਭਉ ਕੈ ਘਰ ਤਾੜੀ ਲਾਵੈ। ਹਉ ਹਉ ਕਰੇ ਮਰਣਾ ਕਿਆ ਪਾਵੈ, ਪੂਰਾ ਗੁਰ ਭੇਟੇ ਸੋ ਝਗਰ ਚੁਕਾਵੈ। ਜੇਤੀ ਹੈ ਤੇਤੀ ਕਿਹੋ ਨਾਹੀ, ਗੁਰਮੁਖੇ ਗਿਆਨ ਭੇਟੇ ਗੁਣ ਗਾਹੀ। ਹਉ ਮੈਂ ਬੰਧਨ ਬੰਧੇ ਪਵਾਵੈ, ਨਾਨਕ ਰਾਮ ਭਗਤੇ ਸੁਖ ਪਾਵੈ। ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੈ ਕਰ ਆਇਆ, ਬ੍ਰਹਮ ਕਮਲ ਪਿਆਲੇ ਨ ਪਾਇਆ। ਆਗਿਆ ਨਹੀਂ ਲੀਨੀ ਪਰਮੇ ਭੁਲਾਇਆ।
ਜੋ ਉਪਜੈ ਸੋ ਕਾਲੇ ਸੰਘਾਰਿਆ। ਹਮ ਹਰਿ ਰਾਖੇ ਗੁਰ ਸ਼ਬਦ ਵਿਚਾਰਿਆ। ਰਹਾਉ। ਮਾਇਆ ਮੋਹੇ ਦੇਵੀ ਸਭੇ ਦੇਵਾ, ਕਾਲ ਨ ਛੋਡੈ ਬਿਨੁ ਗੁਰ ਕੀ ਸੇਵਾ। ਓਹ ਅਬਿਨਾਸੀ ਅਲਖ ਅਭੇਵਾ। ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ, ਨਾਮ ਹੋ ਭੁਲੈ ਜਮ ਕਾ ਦੁਖ ਸਹਨਾ। ਮੈਂ ਧਰ ਨਾਮ ਜੋ ਰਾਖ ਹੋ ਰਹਿਣਾ। ਚੌਧਰੀ ਰਾਜੇ ਨਹੀਂ ਕਿਸੈ ਮੁਕਾਮ, ਸਾਹ ਮਰਹਿ ਸੰਚ ਹੈ ਮਾਇਆ ਦਾਮ। ਮੈਂ ਧਨੁ ਦੀਜੈ ਹਰਿ ਅੰਮ੍ਰਿਤ ਨਾਮ। ਰਈਅਤ ਮਹਰ ਮੁਕੱਦਮ ਸਿਕਦਾਰੈ, ਨਿਹਚਲ ਕੋਇ ਨ ਦਿਸੈ ਸੰਸਾਰੈ। ਅਫਰਿਓ ਕਾਲ ਕੂੜ ਸਿਰ ਮਾਰੈ। ਨਿਹਚਲ ਏਕੁ ਸੱਚਾ ਸਚੁ ਸੋਈ, ਜਿਨੇ ਕਰੇ ਸਾਜੀ ਤਿਨ ਹੈ ਸਭ ਗੋਈ। ਓਹ ਗੁਰਮੁਖੇ ਜਾਪੈ ਤਾਂ ਪਤੇ ਹੋਈ। ਕਾਜੀ ਸੇਖ ਭੇਖ ਫਕੀਰਾ, ਵੱਡੇ ਕਹਾਵ ਹਉਮੈ ਤਨ ਪੀਰਾ। ਕਾਲ ਨ ਛੋਡੈ ਮੈਨੂੰ ਸਤਿਗੁਰ ਕੀ ਧੀਰਾ। ਕਾਲ ਜਾਲ ਜਿਹਵਾ ਅਰੁ ਨੈਣੀ, ਕਾਨੀ ਕਾਲ ਸੁਣੈ ਵੇਖੋ ਬੈਣੀ। ਬਿਨੁ ਸਬਦੈ ਮੁਠੇ ਦਿਨ ਰਹਿਣੀ। ਹਿਰਦੈ ਸਾਚੁ ਵਸੈ ਹਰਿ ਨਾਏ, ਕਾਲ ਨ ਜੋਹਿ ਸਕੈ ਗੁਣ ਗਾਏ। ਨਾਨਕ ਗੁਰਮੁਖੇ ਸਬਦੇ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।